ਅਮਰੀਕਾ ਸਰਕਾਰ ਨੇ ਵੱਡਾ ਫੈਸਲਾ ਲੈਂਦੇ ਹੋਏ ਭਾਰਤ ਦੇ ਲੋਕਾਂ ਨੂੰ ਡਿਪੋਰਟ ਕੀਤਾ, ਜਿਸ ਵਿੱਚ ਪੰਜਾਬ ਦੇ ਕਈ ਲੋਕ ਨੇ, ਹਰਿਆਣਾ ਦੇ ਲੋਕ ਨੇ ਤੇ ਲਗਾਤਾਰ ਭਾਰਤ ਦੇ ਕੁਝ ਲੋਕਾਂ ਨੂੰ ਅਮਰੀਕਾ ਸਰਕਾਰ ਨੇ ਦੇਸ਼ ਨਿਕਾਲਾ ਦਿੱਤਾ ਹੈ। ਕਿਹਾ ਜਾ ਰਿਹਾ 104 ਭਾਰਤੀ ਵਾਪਸ ਆਏ ਨੇ ਤੇ ਹੋਰ ਵੀ ਲਿਸਟ ਵਿੱਚ ਨੇ। ਇਸ ਪੂਰੇ ਮਾਮਲੇ 'ਚ ਸਾਡੇ ਨਾਲ ਨੇ ਵਰਿੰਦਰ ਸਿੰਘ, ਬਿਊਰੋ ਚੀਫ ਵਾਸ਼ਿੰਗਟਨ DC ਤੋਂ। ਜੀ ਸਰ, ਤੁਹਾਡਾ ਇਸ ਬਾਰੇ 'ਚ ਕੀ ਕਹਿਣਾ? ਭਾਰਤ ਦੇ ਕੁਝ ਲੋਕ ਅਮਰੀਕਾ ਸਰਕਾਰ ਜਿਨ੍ਹਾਂ ਨੇ ਡਿਪੋਰਟ ਕੀਤਾ, ਦੇਸ਼ ਨਿਕਾਲਾ ਦੇ ਦਿੱਤਾ, ਇਸ ਦੇ ਬਾਰੇ 'ਚ ਕੀ ਕਹਿਣਾ ਚਾਹੁੰਦੇ ਹੋ?
ਰਣਜੀਤ ਕੌਰ ਜੀ, ਧੰਨਵਾਦ, ਸ਼ੁਕਰੀਆ। ਮੈਂ ਉਸੇ ਜਗ੍ਹਾ ਤੇ ਬੈਠਾ ਹੋਇਆ ਵਾਂ, ਵਾਸ਼ਿੰਗਟਨ DC ਰਾਜਧਾਨੀ, ਜਿੱਥੋਂ ਡੋਨਲਡ ਟਰੰਪ ਨੇ, ਅਮਰੀਕਾ ਦਾ ਜੋ ਪ੍ਰੈਜ਼ੀਡੈਂਟ ਹੈ, ਜਿਨ੍ਹਾਂ ਨੇ ਕਲਮ ਚਲਾ ਕੇ ਭਾਰਤੀਆਂ ਨੂੰ ਨਾਲ ਦੇ ਹੋਰ ਵੀ ਕੰਟਰੀਆਂ ਦੇ ਜਿਹੜੇ 206 ਕੰਟਰੀਆਂ ਨੇ ਜਿਸ ਦੇ ਵਿੱਚ ਡਿਪੋਰਟੇਸ਼ਨ ਆਰਡਰ ਜਾਰੀ ਕੀਤੇ ਨੇ। ਸੋ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ, ਇਹ ਕੋਈ ਵੱਡੀ ਗੱਲ ਨਹੀਂ। ਪੰਜਾਬ ਦੇ ਵਿੱਚ ਆਪਣੇ ਆਪ ਹੀ ਲੜੀ ਜਾਂਦੇ ਨੇ, ਕਾਂਗਰਸ ਅਕਾਲੀ ਦਲ ਨਾਲ, ਅਕਾਲੀ ਕਾਂਗਰਸ ਨਾਲ, ਆਮ ਆਦਮੀ ਪਾਰਟੀ ਕਿਸੇ ਹੋਰ ਨਾਲ ਲੜੀ ਜਾਂਦਾ, ਬੀਜੇਪੀ ਦੇ ਨਾਲ। ਸੋ ਇਸ ਤਰ੍ਹਾਂ ਨਹੀਂ ਸਰਕਾਰਾਂ ਚੱਲਦੀਆਂ ਹੁੰਦੀਆਂ, ਅਬ ਕਿਸੇ ਨੂੰ ਕਿਸੇ ਨਾਲ ਜ਼ਿੰਮੇਵਾਰੀ ਲੈਣੀ ਪੈਂਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਬੱਚਾ 18, 17, 18 ਸਾਲ ਦਾ ਹੁੰਦਾ ਹੈ, ਉਹਨੂੰ ਬਾਹਰ ਦਾ ਰੁਖ ਕਰਨਾ ਸ਼ੁਰੂ ਕਰ ਦਿੰਦੇ ਲੋਕ, ਦਿਖਾਣਾ ਸ਼ੁਰੂ ਕਰ ਦਿੰਦੇ ਨੇ। ਜਿਹੜੇ ਏਜੰਟ ਹੁੰਦੇ ਨੇ, ਭੋਲੇ ਭਾਲੇ ਲੋਕ, ਉਹਨਾਂ ਫਸ ਵੀ ਜਾਂਦੇ ਨੇ। ਲੱਖਾਂ ਰੁਪਈਏ ਲਾ ਕੇ, ਕਰੋੜਾਂ ਰੁਪਈਏ ਲਾ ਕੇ ਲੋਕੀ ਬਾਹਰ ਦਾ ਝਾਂਸਾ ਦੇ ਕੇ ਬਾਹਰ ਨੂੰ ਮੈਕਸੀਕੋ ਰਾਹੀਂ ਕੱਢ ਦਿੰਦੇ ਨੇ। ਇਹਦੇ ਵਿੱਚ ਸਰਕਾਰਾਂ ਦਾ ਵੀ ਦੋਸ਼ ਹੈ, ਕਿਉਂਕਿ ਪੰਜਾਬ ਦੇ ਵਿੱਚ ਰੋਜ਼ਗਾਰ ਨਹੀਂ ਹੈਗਾ, ਬੇਰੁਜ਼ਗਾਰੀ ਹੈ ਬਹੁਤ ਜ਼ਿਆਦਾ, ਸਾਨੂੰ ਸਭ ਨੂੰ ਪਤਾ ਹੈ, ਖਾਸ ਕਰਕੇ ਪੰਜਾਬ ਦੇ ਵਿੱਚ। ਪੰਜਾਬ ਇੱਕ ਬਾਰਡਰ ਨਾਲ ਲੱਗਦਾ ਹੋਇਆ ਸੂਬਾ ਸੀ ਸਾਡਾ, ਇਸ ਦੇ ਵਿੱਚ ਬੇਰੁਜ਼ਗਾਰੀ ਜ਼ਿਆਦਾ ਵੇ। ਚੰਗੀ ਇੱਕ ਸਿਹਤ ਵਾਸਤੇ, ਚੰਗੇ ਇੱਕ ਰੁੱਖ ਵਾਸਤੇ, ਚੰਗੀ ਇੱਕ ਪੈਸੇ ਕਮਾਉਣ ਵਾਸਤੇ ਲੋਕੀ ਵਿਦੇਸ਼ਾਂ ਵੱਲ ਰੁੱਖ ਕਰ ਪੰਜਾਬ ਤੋਂ ਬਾਹਰ। ਲੇਕਿਨ ਲੋਕਾਂ ਦੇ ਸੁਪਨੇ ਚੂਰਾ ਚੂਰ ਹੋ ਗਏ ਜਦੋਂ 20 ਤਰੀਕ ਨੂੰ ਜਨਵਰੀ ਨੂੰ ਡੋਨਲਡ ਟਰੰਪ ਨੇ ਕਲਮ ਚਲਾਈ ਆਪਣੀ। ਜਿਸ ਟਾਈਮ ਮੈਂ ਬੈਠਾ ਹੋਇਆ ਇੱਥੇ ਵਾਸ਼ਿੰਗਟਨ DC ਦੇ ਵਿੱਚ, ਇੱਥੇ ਅੱਜ ਵੀ ਲੋਕਾਂ ਦਾ, ਪੋਲੀਟੀਸ਼ੀਅਨ, ਅਮਰੀਕਨ ਲੋਕੀ ਬਹੁਤ ਖੁਸ਼ ਨੇ ਲੋਕਾਂ ਨੂੰ ਵਾਪਸ ਕੰਟਰੀਆਂ 'ਚ ਭੇਜ ਕੇ। ਭਾਰਤ ਦੇ ਵਿੱਚ ਨਹੀਂ, ਦੂਜੀਆਂ ਕੰਟਰੀਆਂ ਦੇ ਵਿੱਚ ਵੀ, ਸਾਰੇ ਕੰਟਰੀਆਂ ਦੇ ਵਿੱਚ ਜਿੱਥੇ ਜਿੱਥੋਂ ਲੋਕ ਆਉਂਦੇ ਨੇ, ਇਮੀਗ੍ਰੇਟ ਆਉਂਦੇ ਨੇ, ਬਾਰਡਰ ਕ੍ਰੋਸ ਕਰਕੇ ਆਉਂਦੇ ਨੇ, ਜਾਂ ਕ੍ਰਾਈਮ ਕੀਤਾ ਹੁੰਦਾ ਕੋਈ, ਜਾਂ ਕੋਈ ਨਸ਼ਾ ਵੇਚਦਾ, ਜਾਂ ਕੋਈ ਜ਼ੁਲਮ ਕਰਦਾ, ਉਹਨੂੰ ਇੱਥੇ ਅਮਰੀਕਾ ਵਾਸਤੇ ਜਗ੍ਹਾ ਨਹੀਂ ਹੈਗੀ, ਕਿਸੇ ਵਾਸਤੇ ਜਗ੍ਹਾ ਨਹੀਂ ਹੈਗੀ, ਜਿਹੜਾ ਵੀ ਕੋਈ ਕ੍ਰਾਈਮ ਕਰਦਾ। ਉਹਨਾਂ ਨੇ ਕਿਹਾ, ਸਪੈਸ਼ਲ ਇਹ ਗੱਲ ਕਹੀ ਹੈ, ਜਿਹਨੂੰ ਅਮਰੀਕਾ ਚੰਗਾ ਨਹੀਂ ਲੱਗਦਾ, ਜਿਹੜਾ ਪ੍ਰੋਟੈਸਟ ਕਰਨਾ ਚਾਹੁੰਦਾ, ਉਹ ਅਮਰੀਕਾ ਤੋਂ ਛੱਡ ਕੇ ਜਾ ਸਕਦਾ। ਅਮਰੀਕਾ ਇੱਕ ਚੰਗੇ ਨਾਗਰਿਕ, ਚੰਗੇ ਬੰਦਿਆਂ ਦੀ ਕੰਟਰੀ ਹੈ। ਇੱਥੇ ਚੰਗੇ, ਸੱਚੇ, ਸੁੱਚੇ, ਇਮਾਨਦਾਰ ਲੋਕ ਹੀ ਅਮਰੀਕਾ ਦੇ ਵਿੱਚ ਰਹਿਣਗੇ। ਜੀ ਰਣਜੀਤ ਜੀ।
ਸਰ, ਲਗਾਤਾਰ ਇਸ ਮਾਮਲੇ ਤੋਂ ਲੈ ਕੇ ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ, ਸਿਆਸਤ ਤੇਜ਼ ਹੋ ਗਈ ਹੈ, ਇਸ ਦਾ ਵਿਰੋਧ ਹੋ ਰਿਹਾ ਹੈ, ਪੰਜਾਬ ਸਰਕਾਰ, ਕੇਂਦਰ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ। ਪਰ ਕੀ ਲੱਗਦਾ ਇਸ ਪੂਰੇ ਮਾਮਲੇ 'ਚ ਮਾਪੇ ਵੀ ਜਿਹੜੇ ਅਨਲੀਗਲ ਤਰੀਕੇ ਨਾਲ ਬੱਚਿਆਂ ਨੂੰ ਬਾਹਰ ਭੇਜਦੇ ਨੇ, ਉਹ ਵੀ ਜ਼ਿੰਮੇਵਾਰ ਨੇ?
ਨਹੀਂ, ਇਹਦੇ ਵਿੱਚ ਕੋਈ ਸੈਂਟਰ ਸਰਕਾਰ ਜਾਂ ਪੰਜਾਬ ਦੀ ਸਰਕਾਰ ਜਾਂ ਹਰਿਆਣਾ ਸਰਕਾਰ ਜਾਂ ਰਾਜਸਥਾਨ ਦੀ ਜਾਂ ਗੁਜਰਾਤ ਦੀ ਸਰਕਾਰ ਕੋਈ ਜ਼ਿੰਮੇਵਾਰ ਨਹੀਂ ਹੈਗੀ। ਇੱਥੇ ਜ਼ਿੰਮੇਵਾਰ ਲੋਕ ਖੁਦ ਨੇ, ਆਪ ਨੇ।
ਦੂਜੀ ਗੱਲ, ਜਿਹੜੀ ਸਥਾਨ ਦੇ ਵਿੱਚ ਤੁਸੀਂ ਪੰਜਾਬ ਦੇ ਵਿੱਚ ਬੈਠੇ ਹੋਏ ਹੋ, ਉੱਥੇ ਏਜੰਟ ਦਾ ਗੜ੍ਹ ਹੈ। ਏਜੰਟ ਨੇ ਇੱਟ ਪੁੱਟੋ ਕਹਿੰਦੇ, ਜਿਵੇਂ ਪੰਜਾਬ ਦੇ ਵਿੱਚ ਲੁਧਿਆਣੇ ਦੇ ਵਿੱਚ ਸਿੰਗਰ ਇੱਟ ਪੁੱਟਣ ਦੀ ਲੋੜ ਨਹੀਂ, ਉੱਤੇ ਬੈਠੇ ਹੁੰਦੇ। ਪੰਜਾਬ ਦੇ ਵਿੱਚ ਏਜੰਟ ਬਹੁਤ ਨੇ, ਦਲਾਲ ਕਹਿ ਸਕਦੇ ਹਾਂ, ਦੱਲੇ ਕਹਿ ਸਕਦੇ ਹਾਂ ਇਹਨਾਂ ਨੂੰ। ਇਹਨਾਂ ਨੇ ਘਰਾਂ ਦੇ ਘਰ ਬਰਬਾਦ ਕਰਤੇ, ਲੋਕਾਂ ਨੂੰ ਬਾਹਰ ਵੇਚਣਾ ਸ਼ੁਰੂ ਕਰਤਾ। ਇਹਨੂੰ ਹਿਊਮਨ ਰਾਈਟਸ ਦੇ ਅੰਦਰ ਆਉਂਦਾ, ਕਿਉਂਕਿ ਇਹ ਹਿਊਮਨ ਟ੍ਰੈਫਿਕਿੰਗ ਦੇ ਅੰਦਰ ਆਉਂਦਾ, ਕਿਉਂਕਿ ਇਹਨਾਂ ਨੇ ਘਰਾਂ ਦੇ ਘਰ ਬਾਹਰ ਬੱਚਿਆਂ ਨੂੰ ਵੇਚ ਦਿੱਤਾ ਕਿ ਕਿਸੇ ਨੇ ਇੱਥੋਂ ਬੱਚਾ ਪੰਜਾਬ ਤੋਂ ਚੁੱਕਿਆ, ਉਹਨਾਂ ਨੇ ਦੁਬਈ ਵੇਚਤਾ, ਦੁਬਈ ਵਾਲਿਆਂ ਨੇ ਯੂਰਪ ਵੇਚਤਾ, ਯੂਰਪ ਵਾਲਿਆਂ ਨੇ ਗੁਆਟਾਮਾਲਾ ਵੇਚਤਾ, ਗੁਆਟਾਮਾਲਾ ਵਾਲਿਆਂ ਨੇ ਅੱਗੋਂ ਅਮਰੀਕਾ ਦੇ ਵੇਚਤਾ। ਸੋ ਇੱਕ ਚੇਨ ਏ, ਇੱਕ ਬੰਦਾ ਨਹੀਂ ਹੈਗਾ ਇਹਦੇ ਵਿੱਚ, ਪੂਰਾ ਇੱਕ ਚੇਨ ਹੁੰਦੀ ਹੈ, ਇਹ ਚੇਨ ਦੇ ਨਾਲ ਹੀ ਕੰਮ ਚੱਲਦਾ। ਲੇਕਿਨ ਨੱਥ ਪਾਣੀ ਪੰਜਾਬ ਸਰਕਾਰ ਦਾ ਕੰਮ ਸੀ, ਇਹ ਨੱਥ ਪਾਣੀ ਹਰਿਆਣਾ ਸਰਕਾਰ ਦਾ ਕੰਮ ਸੀ, ਨੱਥ ਪਾਣੀ ਗੁਜਰਾਤ ਦੀ ਸਰਕਾਰ ਦਾ ਕੰਮ ਸੀ, ਨੱਥ ਪਾਣੀ ਸੈਂਟਰ ਗਵਰਨਮੈਂਟ ਦਾ ਕੰਮ ਸੀ। ਹਰ ਇੱਕ ਸਟੇਟ ਦੇ ਵਿੱਚ ਆਪਣੀਆਂ ਆਪਣੀਆਂ ਗਵਰਨਮੈਂਟਾਂ ਜਿਹੜੀਆਂ ਹੈਗੀਆਂ ਸੀ। ਇਹ ਕੰਮ ਕੋਈ ਅੱਜ ਨਹੀਂ ਚੱਲਦਾ ਕਿ ਅੱਜ ਆਮ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਹੈ, ਕੱਲ੍ਹ ਕਾਂਗਰਸ ਸੀ, ਪਰਸੋਂ ਉਸ ਤੋਂ ਪਹਿਲਾਂ ਫਿਰ ਸੀ ਅਕਾਲੀ ਦਲ। ਸੋ ਇਹ ਸਾਰੀ ਸਰਕਾਰਾਂ ਨੂੰ ਸੋਚਣਾ ਚਾਹੀਦਾ ਸੀ। ਆਈਲੈਟਸ ਦੇ ਜਿਹੜੇ ਵੱਡੇ ਵੱਡੇ ਬੈਨਰ ਤੇ ਪੋਸਟਰ ਲਾ ਕੇ ਲੋਕਾਂ ਨੇ ਇੱਥੇ ਲੋਕਾਂ ਨੂੰ ਇੱਥੇ ਸ਼ਦਾਈ ਬਣਾਇਆ ਹੋਇਆ, ਬੇਵਕੂਫ ਬਣਾਇਆ ਹੋਇਆ ਕਿ ਤੁਸੀਂ ਜੀ 15 ਦਿਨ ਦੇ ਵਿੱਚ USA ਦਾ ਵੀਜ਼ਾ, 18 ਦਿਨ ਦੇ ਵਿੱਚ ਕੈਨੇਡਾ ਦਾ ਵੀਜ਼ਾ। ਇਹ ਕੀ ਛਲੀਆਂ ਵੇਚ ਰਹੇ, ਟੌਫੀਆਂ ਵੇਚ ਰਹੇ ਹੋ ਤੁਸੀਂ ਰੇਹੜੀਆਂ ਤੇ ਰੱਖ ਕੇ? ਲੋਕਾਂ ਨੂੰ ਤੁਸੀਂ ਬੇਵਕੂਫ ਬਣਾਉਣਾ ਬੰਦ ਕਰ ਦਿਓ। ਪੰਜਾਬ ਦੇ ਲੋਕਾਂ ਨੂੰ ਸੁਧਰਨਾ ਚਾਹੀਦਾ। ਜਹਾਜ਼ਾਂ ਦੇ ਜਹਾਜ਼ ਭਰ ਕੇ ਰੈਡੀ ਨੇ ਇੱਥੇ। 18,000 ਤੋਂ ਉੱਤੇ ਬੰਦਾ ਆਲਰੇਡੀ ਇਹਨਾਂ ਨੇ ਫੜਿਆ ਹੋਇਆ, 18,000 ਇੰਡੀਅਨ ਭਾਰਤੀ ਆਲਰੇਡੀ ਫੜਿਆ ਹੋਇਆ। 1.5 ਲੱਖ ਦੇ ਲਾਗੇ ਇਹਨਾਂ ਕੋਲ ਲਿਸਟ ਹੈਗੀ ਹੈ ਇੰਡੀਅਨ ਲੋਕ ਜਿਹੜੇ ਉਹਨਾਂ ਨੇ ਡਿਪੋਰਟ ਕਰਨੇ ਨੇ। ਪੰਜਾਬ ਦੇ ਵਿੱਚ ਵੀ ਇਹ, ਗੁਜਰਾਤ ਦੇ, ਹਰਿਆਣਾ, ਹਿਮਾਚਲ, ਪੂਰਾ ਪੰਜਾਬ ਦੇ ਨਹੀਂ, ਪੂਰਾ ਇੰਡੀਆ ਦੇ ਲੋਕ ਨੇ। ਲੱਖ ਤੋਂ ਉੱਤੇ ਜਿਹੜੀ ਸੰਖਿਆ ਹੈਗੀ ਹੈ, 18,000 ਤੇ ਆਲਰੇਡੀ ਫੜ ਚੁੱਕੇ ਨੇ। ਜਿੱਦਾਂ ਰਣਜੀਤ ਜੀ, ਜਿੱਦਾਂ ਡਿਪੋਰਟੇਸ਼ਨ ਕਰਦੇ ਨੇ, ਇਹ ਨਹੀਂ ਕਿ ਬੰਦਾ ਫੜਿਆ ਕਿ ਮੈਂ ਕਹਤਾ ਜੀ ਮੈਂ ਇੰਡੀਆ ਦਾ, ਮੈਂ ਜੀ ਜਲੰਧਰ ਦਾ, ਨਹੀਂ। ਉਹ ਉਹਦੀ ਇਨਕੁਆਰੀ ਪਹਿਲਾਂ ਸਭ ਤੋਂ ਪਹਿਲਾਂ ਇੰਡੀਅਨ ਐਮਬੈਸੀ ਨੂੰ ਭੇਜਦੇ ਨੇ। ਐਮਬੈਸਡਰ ਉਹ ਲਿਸਟ ਚੈੱਕ ਕਰਦਾ ਕਿ ਸਾਡਾ ਨਾਗਰਿਕ ਹੈ ਕਿ ਨਹੀਂ ਹੈ ਇਹ ਬੰਦਾ, ਇਹਦਾ ਪਾਸਪੋਰਟ ਅਸੀਂ ਇਸ਼ੂ ਕੀਤਾ ਨਹੀਂ, ਡੇਟ ਆਫ ਬਰਥ, ਨਾਂ, ਪਿਓ ਦਾ ਨਾਂ, ਮਾਂ ਦਾ ਨਾਂ। ਸਭ ਤੋਂ ਪਹਿਲਾਂ ਇਨਕੁਆਰੀ ਇੱਥੋਂ ਦਿੱਲੀ ਜਾਂਦੀ ਹੈ। ਦਿੱਲੀ ਤੋਂ ਫਿਰ ਐਗਜ਼ਾਮਪਲ ਪੰਜਾਬ ਦਾ ਬੰਦਾ, ਫਿਰ ਚੰਡੀਗੜ੍ਹ, ਚੰਡੀਗੜ੍ਹ ਤੋਂ ਫਿਰ ਉਹ ਜਿੱਥੇ ਪਾਸਪੋਰਟ ਉਹਦਾ ਇਸ਼ੂ ਹੋਇਆ ਹੁੰਦਾ ਉੱਥੋਂ ਜਾਂਦੀ, ਉੱਥੋਂ ਵਾਪਸ ਜਾਂਦੀ ਹੈ ਕਿ ਹਾਂ ਨਾਗਰਿਕ ਸਾਡੇ ਸ਼ਹਿਰ ਦਾ ਹੈਗਾ, ਸਾਡੇ ਪਿੰਡ ਦਾ ਹੈਗਾ। ਫਿਰ ਵਾਪਸ ਦਿੱਲੀ ਆਉਂਦੀ, ਦਿੱਲੀ ਤੋਂ ਬਾਅਦ ਫਿਰ ਅਮਰੀਕਾ ਆਉਂਦੀ ਹੈ, ਫਿਰ ਉਹਦੀ ਐਮਰਜੈਂਸੀਆਂ ਸਲਿੱਪਾਂ ਬਣਦੀਆਂ, ਫਿਰ ਭੇਜਦੇ ਨੇ। ਇਹ ਨਹੀਂ ਕਿ ਓਵਰਨਾਈਟ ਉਹਨੇ ਕਹਿਤਾ ਜੀ ਮੈਂ ਇੰਡੀਆ ਦਾ, ਇੰਡੀਆ ਚੜਾਤਾ, ਪਾਕਿਸਤਾਨ ਦਾ ਕਹਿਤਾ ਤੇ ਉਹ ਕਹਿ ਦੇਗਾ ਕਿ ਮੈਂ ਜਲੰਧਰ ਦਾ, ਉਹ ਏਦਾਂ ਨਹੀਂ। ਉਹਦੀ ਸ਼ਨਾਖਤ ਹੁੰਦੀ, ਉਹਦੇ ਫਿੰਗਰਪ੍ਰਿੰਟ ਹੁੰਦੇ ਨੇ। ਜਦੋਂ ਬੰਦਾ ਬਾਹਰ ਨਿਕਲਦਾ, ਇੱਥੇ ਵੀ ਇੰਡੀਆ 'ਚ ਜਿਵੇਂ ਅੰਮ੍ਰਿਤਸਰ ਜਹਾਜ਼ ਲੈਂਡ ਕੀਤਾ, ਉਹਨਾਂ ਦੇ ਫਿੰਗਰਪ੍ਰਿੰਟ, ਅੱਖਾਂ ਦੇ ਪ੍ਰਿੰਟ ਵੀ ਹੋਏ ਨੇ।
ਉਹਨਾਂ ਦੇ ਨਾਂ, ਸਾਰਾ ਕੁਝ, ਡੇਟ ਆਫ ਬਰਥ ਉਹਨਾਂ ਦੇ ਸਾਰੇ ਮੈਚ ਕੀਤੇ ਜਾਂਦੇ ਕਿ ਹਾਂ, ਇਹ ਭਾਰਤੀ ਹੈ ਜਾਂ ਨਹੀਂ ਹੈ। ਜੇ ਉਹਨੂੰ ਕੋਈ ਡਾਊਟ ਲੱਗੇਗਾ, ਜੇ ਉਹਨਾਂ ਦੇ ਫਿੰਗਰਪ੍ਰਿੰਟ ਜਾਂ ਕੋਈ ਆਈ ਸਕੈਨਰ ਨਾ ਮਿਲਣਗੇ, ਉਹਨਾਂ ਨੂੰ ਸਾਈਡ ਤੇ ਬਿਠਾਇਆ ਜਾਏਗਾ। ਹੋ ਸਕਦਾ ਉਹਨਾਂ ਨੂੰ ਤਿਹਾੜ ਜੇਲ੍ਹ 'ਚ ਵੀ ਭੇਜਿਆ ਜਾਵੇ, ਰਣਜੀਤ ਜੀ।
ਸਰ, ਸਭ ਤੋਂ ਵੱਡਾ ਕਾਰਨ ਇਹ ਵੀ ਹੈ ਕਿ ਪੰਜਾਬ ਦੇ ਨੌਜਵਾਨ ਬੱਚੇ ਬੱਚੀਆਂ ਪੰਜਾਬ 'ਚ ਰੋਜ਼ਗਾਰ ਨਹੀਂ ਕਰਨਾ ਚਾਹੁੰਦੇ। ਆਖਿਰ ਕੀ ਕਾਰਨ ਇਹਦੇ ਪਿੱਛੇ?
ਰੋਜ਼ਗਾਰ ਇੱਥੇ ਕਰਪਸ਼ਨ ਬਹੁਤ ਜ਼ਿਆਦਾ ਹੈਗੀ ਹੈ। ਜੇ ਤੁਸੀਂ ਕੋਈ ਵੀ ਰੋਜ਼ਗਾਰ ਕਰਨਾ, ਅੱਜ ਤੁਸੀਂ ਏਦਾਂ ਕਰੋ, ਕੋਈ ਕੰਪਨੀ ਖੋਲੋ, ABC ਕੋਈ ਕੰਪਨੀ, ਉਹਦਾ ਲਾਇਸੈਂਸ ਹੀ ਲੈਣਾ ਹੈਗਾ ਤੇ ਉਹਦਾ ਈਜ਼ੀ ਨਹੀਂ ਹੈਗਾ। ਕੋਈ ਬੱਚਿਆਂ ਵਾਸਤੇ ਕੋਈ ਸਕਾਲਰਸ਼ਿਪ ਨਹੀਂ ਹੈਗੀ। ਐਂਟਰਪ੍ਰੈਨਿਓਰ ਬੱਚੇ ਨਹੀਂ ਬਣਨਾ ਚਾਹੁੰਦੇ। ਕੀ ਕਰਨਾ ਚਾਹੁੰਦੇ ਨੇ ਕਿ ਬਾਹਰ ਜਾਣਾ ਚਾਹੁੰਦੇ ਨੇ। ਤੇ ਜਿਹੜੇ ਬਾਹਰ ਦੇ ਬਿਹਾਰ ਦੇ ਬੱਚੇ ਨੇ ਜਾਂ ਕੋਈ ਹੋਰ ਸਟੇਟਾਂ ਦੇ ਬੱਚੇ ਨੇ, ਉਹ ਪੰਜਾਬ ਆ ਕੇ ਕੰਮ ਕਰਦੇ ਨੇ, ਰੋਜ਼ਗਾਰ ਕਰਦੇ ਨੇ। ਕਿਉਂ ਪੰਜਾਬੀ ਕਿਉਂ ਨਹੀਂ ਕਰ ਸਕਦੇ? ਪੰਜਾਬੀ ਸਾਨੂੰ ਗਾਣਿਆਂ ਨੇ ਮਾਰ ਲਏ। ਸਾਡੇ ਚਿੱਟੇ ਕੁੜਤੇ 'ਚ ਜ਼ਮੀਨਾਂ ਗਹਿਣੇ ਪੁੱਤ ਸਰਦਾਰਾਂ ਦੇ, ਉਹ ਗਾਣੇ ਲਾ ਕੇ ਉਹੀ ਨੱਚੀ ਜਾਂਦੇ, ਪਰ ਇਹ ਨਹੀਂ ਕਹਿੰਦੇ, ਸਮਝਦੇ ਨਹੀਂ ਲੋਕ ਉਹ ਗਾਣੇ ਦੇ ਵਿੱਚ ਕੀ ਕਰ ਰਿਹਾ, ਜ਼ਿਕਰ ਕੀ ਕਰ ਰਿਹਾ ਕਿ ਚਿੱਟੇ ਕੁੜਤੇ ਪਾ ਕੇ ਤੁਸੀਂ ਲੱਗੇ ਫਿਰਦੇ, ਜ਼ਮੀਨਾਂ ਤੁਹਾਡੀਆਂ ਗਹਿਣੇ ਹੈਗੀਆਂ, ਕੀ ਕਰੋਗੇ ਤੁਸੀਂ? ਉਹ ਕੰਮ, ਉਹ ਗਾਣੇ ਸੁਣਦੇ ਨਹੀਂ, ਉਹਦਾ ਮਤਲਬ ਨਹੀਂ ਸੁਣਦੇ ਤੇ ਉੱਤੋਂ ਬੱਲੇ ਬੱਲੇ ਵਾਹ ਵਾਹ ਨੱਚਦੇ ਨੇ, ਭੰਗੜੇ ਪਾਉਂਦੇ ਨੇ। ਸੋ ਇੱਦਾਂ ਦੇ ਕੰਮ ਕਰਨੇ ਬੰਦ ਕਰਨੇ ਚਾਹੀਦੇ। ਪੰਜਾਬ ਦੇ ਵਿੱਚ ਰੋਜ਼ਗਾਰ ਬਹੁਤ ਹੈ। ਪੰਜਾਬ ਦੇ ਵਿੱਚ ਸਾਨੂੰ ਜ਼ਮੀਨ ਕਿੱਤੇ ਦੇ ਨਾਲ ਜੁੜਨਾ ਚਾਹੀਦਾ। ਜੇ ਹੋ ਸਕਦਾ ਹਾਂ ਪੰਜਾਬ ਦੇ ਵਿੱਚ ਉਹਦੀ ਨਹੀਂ ਵੈਲਿਊ ਹੈਗੀ, ਦੂਜੀਆਂ ਸਟੇਟਾਂ ਤੇ ਜਾ ਕੇ ਗਰੀਟ ਕਰਨਾ ਚਾਹੀਦਾ, ਮੀਟ ਐਂਡ ਗਰੀਟ ਕਰਨਾ ਚਾਹੀਦਾ। ਹਿਮਾਚਲ ਹੈਗਾ, ਹਰਿਆਣਾ ਹੈਗਾ, ਗੁਜਰਾਤ ਹੈਗਾ, ਰਾਜਸਥਾਨ ਹੈਗਾ, ਜਿੱਥੇ ਚੀਜ਼ਾਂ ਦੀ ਲੋੜ ਹੈ ਉੱਥੇ ਸਾਨੂੰ ਲਿਜਾ ਕੇ ਸੇਲ ਕਰਨਾ ਚਾਹੀਦਾ, ਰਣਜੀਤ ਜੀ।
ਜੀ ਸਰ, ਭਾਰਤੀਆਂ ਨੂੰ ਹਾਲੇ ਵੀ ਕੱਢਿਆ ਜਾ ਰਿਹਾ ਅਮਰੀਕਾ ਤੋਂ ਜਾਂ ਫਿਰ ਰੁਕ ਗਿਆ?
ਬਿਲਕੁਲ, ਇਹ ਐਵਰੀਡੇ ਕੱਢਣ ਦੇ ਨੇ, ਰੋਜ਼ ਦੇ 700 ਤੋਂ 800 ਬੰਦਾ ਫੜ ਰਹੇ ਨੇ। ਇਕੱਲਾ ਭਾਰਤੀ ਨਹੀਂ, ਵਰਲਡ ਦੇ 206 ਕੰਟਰੀਆਂ ਨੇ ਜਿਨ੍ਹਾਂ ਦੇ ਲੋਕ ਉਹ ਫੜ ਰਹੇ ਨੇ। ਇਹ ਇਕੱਲੇ ਇਹ ਨਹੀਂ ਕਿ ਅੱਜ ਇਹ 104 ਬੰਦੇ ਭੇਜ ਕੇ ਇੱਥੇ ਰੋਕ ਲੱਗ ਗਈ, ਐਵਰੀਡੇ ਦੇ 700 ਬੰਦਾ ਫੜ ਰਹੇ ਨੇ। ਲੇਕਿਨ ਹੁਣ ਤੇ ਇੱਕ ਨਵੀਂ ਹੋਰ ਕਹਾਣੀ ਆ ਗਈ, ਜਿਨ੍ਹਾਂ ਨੇ 2 ਸਾਲ ਹੋ ਗਏ ਨੇ, ਜਿਨ੍ਹਾਂ ਨੇ ਕੇਸ ਲਾਏ ਨੇ ਜਾਂ ਕੇਸ ਨਹੀਂ ਲਗਾਏ ਹੈਗੇ, 2 ਸਾਲ ਪਹਿਲਾਂ ਇੱਥੇ ਐਂਟਰੀ ਪਾਈ ਹੈ ਜਾਂ ਉਹਨਾਂ ਦੇ ਕੇਸ ਲੱਗੇ ਨੇ, ਉਹਨਾਂ ਦੇ ਡਿਪੋਰਟੇਸ਼ਨ ਦੇ ਆਰਡਰ ਜਿਨ੍ਹਾਂ ਨੂੰ ਲੱਗੇ ਹੋਏ ਨੇ ਉਹ ਵੀ ਘੇਰੇ 'ਚ ਆ ਗਏ ਨੇ। ਉਹਨਾਂ ਨੂੰ ਵੀ ਫੜ ਕੇ ਜਲਦੀ ਪੰਜਾਬ ਵੱਲ, ਇੰਡੀਆ ਵੱਲ, ਭਾਰਤ ਵੱਲ ਭੇਜਿਆ ਜਾ ਸਕਦਾ ਹੈ। ਮੈਂ ਇੱਕ ਹੋਰ ਵੱਡੀ ਗੱਲ ਕਰਦਾ ਕਿ ਸਿਮਰਨ ਸਿੰਘ ਮਾਨ ਦਾ ਜਿਹੜਾ ਅੱਡਾ ਖੁੱਲਿਆ ਸੀ, ਜਿਹੜੀ ਲੈਟਰ ਬਣਾ ਕੇ ਦਿੰਦਾ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜਾ ਲੱਖ ਲੱਖ 2-2 ਲੱਖ ਰੁਪਇਆ ਲੈਂਦਾ ਸੀ, ਉਹ ਵੀ ਉਹਦਾ ਦੁਕਾਨਦਾਰੀ, ਉਹਦਾ ਅੱਡਾ ਬੰਦ ਹੋ ਗਿਆ ਇਹਦੇ ਨਾਲ, ਕਿਉਂਕਿ ਹਰ ਬੱਚੇ ਨੂੰ ਇਹ ਲੈਟਰ ਦਿੰਦਾ ਸੀ ਲੱਖ 2 ਰੁਪਈਆ, ਲੱਖ ਲੈ ਕੇ ਜਾਂ 2 ਲੱਖ ਲੈ ਕੇ ਜਾਂ 3 ਲੱਖ ਲੈ ਕੇ ਕਿ ਇਹ ਸਾਡਾ ਮੈਂਬਰ ਹੈ, ਇਹਨੂੰ ਭਾਰਤ ਦੇ ਵਿੱਚ ਖਤਰਾ, ਉਹਦੀ ਵੀ ਦੁਕਾਨਦਾਰੀ ਸਿਮਰਨ ਸਿੰਘ ਮਾਨ ਦੀ ਬੰਦ ਹੋ ਗਈ ਹੈ।
ਸਰ।